ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। CHARHDIKLA PUNJAB TV ਦੇਖਦੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਪਹਿਲੀ ਮਿਸਲ ਦੀ ਸ਼ੁਰੂਆਤ ਤੋਂ ਪਹਿਲਾਂ ਜਿਹੜਾ ਪਹਿਲੀ ਵੀਡੀਓ, ਦੂਜੀ ਵੀਡੀਓ ਦੇ ਵਿੱਚ ਕੁਛ ਰਹਿ ਗਿਆ ਸੀਗਾ, ਉਹਦੇ ਬਾਰੇ ਆਪ ਜੀ ਨਾਲ ਕੁਝ ਵਿਚਾਰਾਂ, ਕਿਉਂਕਿ ਜਿਹੜੀਆਂ ਮਿਸਲਾਂ ਸੀ ਉਹਨਾਂ ਬਾਰੇ ਵਿਚਾਰ ਕਰ ਰਹੇ ਹਾਂ, ਉਹਨਾਂ ਬਾਰੇ ਪੂਰੀ ਤਰ੍ਹਾਂ ਜਾਣਨਾ ਜ਼ਰੂਰੀ ਹੈ ਤਾਂ ਕਿ ਆਪਾਂ ਜਿਹੜੀਆਂ ਅੱਗੇ ਕੱਲੀ ਕੱਲੀ ਮਿਸਲ ਦੀ ਗੱਲ ਕਰਾਂਗੇ, ਸਿੱਖ ਰਾਜ ਬਣਨ ਤੱਕ ਦੀ ਗੱਲ ਕਰਾਂਗੇ, ਉਹ ਸੌਖੀ ਸਮਝਣੀ ਹੋ ਜੂਗੀ ਸਾਨੂੰ। ਸੋ ਆਓ ਆਪਾਂ 29 ਮਾਰਚ 1748 ਈਸਵੀ ਨੂੰ ਵਿਸਾਖੀ ਵਾਲੇ ਦਿਨ ਸਾਰੇ ਜਥੇ ਅੰਮ੍ਰਿਤਸਰ ਸਾਹਿਬ ਵਿਖੇ ਇਕੱਠੇ ਹੋਏ। ਨਵਾਬ ਕਪੂਰ ਸਿੰਘ ਜੀ ਨੇ ਇੱਕ ਉੱਥੇ ਮਤਾ ਪਾਸ ਕੀਤਾ ਕਿ ਇੱਕ ਮਜ਼ਬੂਤ ਸਿੱਖਾਂ ਦੀ ਜਥੇਬੰਦੀ ਹੈ ਜਿਹੜੀ ਉਹ ਬਣਾਈ ਜਾਵੇ, ਤੇ ਇਹ ਮਤਾ ਸਾਰਿਆਂ ਨੇ ਪ੍ਰਵਾਨ ਕਰ ਲਿਆ ਜੀ। ਤੇ ਉੱਥੇ ਇੱਕ ਫਿਰ ਜਥੇਬੰਦੀ ਬਣਾਈ ਜਿਹਦਾ ਨਾਂ ਰੱਖਿਆ ਗਿਆ ਦਲ ਖਾਲਸਾ। ਦਲ ਖਾਲਸਾ ਜਦੋਂ ਬਣਿਆ, ਇਹਦੇ ਵਿੱਚ ਇੱਕ ਜ਼ਰੂਰ ਆਪ ਜੀ ਨਾਲ ਸਾਂਝੀ ਕਰ ਲਈਏ ਜ਼ਰੂਰੀ ਜਿਹੜੀ ਗੱਲ ਹੈ। ਆਪਾਂ ਸਾਰੇ ਜਾਣਦੇ ਹਾਂ ਕਿ 12 ਮਿਸਲਾਂ ਹੋਈਆਂ, ਪਰ ਉਸ ਸਮੇਂ 11 ਮਿਸਲਾਂ ਉੱਥੇ ਬਣਾਈਆਂ ਸੀ ਜਦੋਂ ਦਲ ਖਾਲਸਾ ਹੋਂਦ ਵਿੱਚ ਆਇਆ। ਇਹ ਜਿਹੜੀਆਂ 11 ਮਿਸਲਾਂ ਸਨ, ਮਿਸਲ ਆਹਲੂਵਾਲੀਆ, ਮਿਸਲ ਫੈਜ਼ਲਾਪੁਰੀਆ, ਮਿਸਲ ਸੁਕਰਚੱਕੀਆ, ਮਿਸਲ ਨਿਸ਼ਾਨਾਂ ਵਾਲੀ, ਮਿਸਲ ਭੰਗੀਆ, ਮਿਸਲ ਕਨਈਆ, ਮਿਸਲ ਨਕਈਆ, ਮਿਸਲ ਡੱਲੇ ਵਾਲੀਆ, ਮਿਸਲ ਸ਼ਹੀਦਾਂ, ਮਿਸਲ ਕਰੋੜਾ ਸਿੰਘੀਆ, ਮਿਸਲ ਸੰਘਣੀਆਂ। ਇਹ 11 ਮਿਸਲਾਂ ਸੀ। ਹੁਣ ਜਿਹੜੀ 12ਵੀਂ ਮਿਸਲ ਹੋਂਦ ਵਿੱਚ ਆਈ, ਇਹ ਮਿਸਲ ਫੂਲਕੀਆ ਇਹਨਾਂ ਤੋਂ ਵੱਖਰੀ ਸੀ ਕਾਰਨ, ਤੇ ਇਹਦੇ ਜਿਹੜੇ ਬਾਨੀ ਸੀ ਇਹ 12ਵੀਂ ਮਿਸਲ ਦੇ, ਇਹ ਬਾਬਾ ਆਲਾ ਸਿੰਘ, ਸਰਦਾਰ ਆਲਾ ਸਿੰਘ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ, ਜੋ ਪਟਿਆਲਾ ਤੋਂ ਹੈ, ਇਹਨਾਂ ਕਰਕੇ ਹੋਂਦ ਦੇ ਵਿੱਚ 12ਵੀਂ ਮਿਸਲ ਆਈ। ਵਿਸਾਖੀ ਵਾਲੇ ਦਿਨ ਇਹਨਾਂ ਮਿਸਲਾਂ ਦਾ ਐਲਾਨ ਕੀਤਾ ਗਿਆ ਤੇ ਹਰ ਸਿੱਖ ਸਿਪਾਹੀ ਸਰਦਾਰ ਨੂੰ ਆਗਿਆ ਦਿੱਤੀ ਕਿ ਉਹ ਜਿਸ ਮਿਸਲ ਵਿੱਚ ਵੀ ਚਾਹੁੰਦਾ ਹੈ, ਉਸੇ ਮਿਸਲ ਦੇ ਵਿੱਚ ਉਹ ਸਿੱਖ ਸਿਪਾਹੀ ਸਰਦਾਰ ਸ਼ਾਮਲ ਹੋ ਸਕਦਾ ਹੈ। ਕੋਈ ਪਾਬੰਦੀ ਨਹੀਂ ਲਾਈ ਕਿ ਕੋਈ ਇਲਾਕੇ ਦਾ ਆ ਮਿਸਲ ਦੇ ਵਿੱਚ ਸ਼ਾਮਲ ਨਹੀਂ ਹੋ ਸਕਦਾ। ਤੇ ਹੁਣ ਬੜੇ ਜਿਹੜੇ ਅਬਦਾਲੀ ਦੇ ਹਮਲੇ ਹੋਏ ਆ, ਆਪਾਂ ਕਿਉਂਕਿ ਥੋੜ੍ਹਾ ਜਿਹਾ ਸੰਕੋਚ ਦੇ ਨਾਲ ਚੱਲਦੇ ਹੋਏ ਗੱਲ ਕਰੀਏ, 5 ਫਰਵਰੀ 1762 ਈਸਵੀ ਨੂੰ ਜਿਹੜਾ ਹਮਲਾ ਅਬਦਾਲੀ ਨੇ ਛੇਵੀਂ ਵਾਰ ਕੀਤਾ ਸੀ, ਜਿਹੜਾ ਅਸੀਂ ਜਾਣਦੇ ਹਾਂ ਕਿ ਸਿੱਖਾਂ ਦਾ ਵੱਡਾ ਘੱਲੂਘਾਰਾ ਹੋਇਆ। ਕੁੱਪ ਰਹੀੜੇ ਤੋਂ ਲੈ ਕੇ ਬਰਨਾਲੇ ਤੱਕ ਲੋਥਾਂ ਦੇ ਢੇਰ ਲੱਗ ਗਏ ਸੀ, ਜਿਹਦੇ ਵਿੱਚ ਉਹਨਾਂ ਨੇ ਜੇ ਛੋਟੇ ਸਿੱਖ ਬੱਚੇ, ਬੱਚੀਆਂ, ਬੀਬੀਆਂ, ਔਰਤਾਂ, ਬਜ਼ੁਰਗਾਂ, ਕਿਸੇ ਨੂੰ ਨਹੀਂ ਛੱਡਿਆ ਸੀ ਮੁਗਲਾਂ ਨੇ। ਸਿਰਫ ਇਹ ਹਮਲਾ ਸਿੱਖਾਂ ਨੂੰ ਖਤਮ ਕਰਨ ਵਾਸਤੇ ਕੀਤਾ ਗਿਆ ਸੀ। ਲਗਭਗ 10-12 ਹਜ਼ਾਰ ਤੋਂ ਲੈ ਕੇ 18-20 ਹਜ਼ਾਰ ਸਿੱਖ ਦੇ ਬੱਚੇ, ਬੱਚੀਆਂ, ਔਰਤਾਂ ਜਿਹੜੇ ਸ਼ਾਮਲ ਸਨ, ਉਹਨਾਂ ਦਾ ਕਤਲ ਕੀਤਾ ਗਿਆ ਸੀ ਤੇ ਬੜਾ ਵੱਡਾ ਨੁਕਸਾਨ ਹੋਇਆ ਸੀ। ਪਰ ਨਾਲ ਹੀ ਕਹਿ ਦਈਏ ਕਿ ਸਿੱਖ ਕੌਮ ਦੇ ਦਿਲੋਂ ਅਬਦਾਲੀ ਦਾ ਡਰ ਬਿਲਕੁਲ ਇੱਥੇ ਆ ਕੇ ਨਿਕਲ ਗਿਆ। ਤੇ ਇੱਥੇ ਫਿਰ 1762 ਵਿੱਚ ਹੀ 17 ਅਕਤੂਬਰ ਨੂੰ ਪਿੱਪਲੀ ਸਾਹਿਬ, ਜਿਹੜਾ ਅੰਮ੍ਰਿਤਸਰ ਦੇ ਵਿੱਚ ਪੈਂਦਾ ਹੈ, ਉੱਥੇ ਲੜਾਈ ਹੋਈ ਅਬਦਾਲੀ ਦੇ ਨਾਲ ਤੇ ਅਬਦਾਲੀ ਬੁਰੀ ਤਰ੍ਹਾਂ ਹਾਰ ਕੇ ਉੱਥੋਂ ਖਾਲੀ ਹੱਥ ਵਾਪਸ ਪਰਤਿਆ, ਸਿੱਖ ਮਜ਼ਬੂਤ ਬਣ ਗਏ। ਫਿਰ ਸਾਰੇ ਪੰਥ ਦੇ ਇੱਥੋਂ ਦਲ ਖਾਲਸੇ ਦੀ ਜਿਹੜੀ ਜਥੇਬੰਦੀ ਹੈ ਨਾ, ਫਿਰ ਨਵੇਂ ਸਿਰਿਓਂ ਪੱਕੀ ਕੀਤੀ ਸੀ, ਦੁਬਾਰਾ ਸੋਧ ਕੀਤੀ ਗਈ ਆਪਾਂ ਕਹਿ ਦਈਏ। ਫਿਰ ਇਹਦੇ ਦੋ ਹਿੱਸੇ ਬਣਾਏ, ਇੱਕ ਬੁੱਢਾ ਦਲ ਤੇ ਤਰਨਾ ਦਲ, ਜਿਹੜੇ ਹੋਂਦ ਵਿੱਚ ਆਏ। ਸੋ ਇਸ ਤੋਂ ਬਾਅਦ ਆਪਾਂ ਕਹਿ ਦਈਏ ਕਿ ਲਗਾਤਾਰ ਚਲੋ ਹਮਲੇ ਹੋਏ। ਜਿਹੜਾ ਇਹਦੋਂ ਬਾਅਦ ਲੜਾਈ ਹੋਈ ਹੈ, ਅੰਤ ਇੱਕ ਜਿਹੜੀ ਆਪਾਂ ਕਹਿ ਦਈਏ ਲਹੂ ਡੋਲ੍ਹਵੀਂ ਲੜਾਈ ਹੈ ਜਿਹੜੀ ਹੋਈ, ਉਹ 4 ਮਾਘ, 14 ਜਨਵਰੀ 1764 ਈਸਵੀ ਨੂੰ ਸਰਹੰਦ ਦਾ ਜਿਹੜਾ ਸੂਬੇਦਾਰ ਲਾਇਆ ਹੋਇਆ ਸੀ ਜੈਨ ਖਾਂ, ਉਹ ਸਿੰਘਾਂ ਨੇ ਗੱਡੀ ਚੜ੍ਹਾ ਦਿੱਤਾ, ਆਪਾਂ ਕਹਿ ਦਈਏ ਕਿ ਉਹ ਖਤਮ ਕਰ ਦਿੱਤਾ। ਤੇ ਇਸ ਦਿਨ ਤੋਂ ਸਿੱਖ ਮਿਸਲਾਂ ਦਾ ਜਿਹੜਾ ਰਾਜ ਸੀ, ਇਹ ਪੰਜਾਬ ਦੇ ਉੱਪਰ ਆਰੰਭ ਹੋਇਆ।
ਸੂਬਾ ਸਰਹੰਦ 52 ਲੱਖ ਦਾ ਇਲਾਕਾ ਸੀ ਤੇ ਅੱਠ ਮਿਸਲਾਂ ਜਿਹੜੀਆਂ ਸੀ, ਉਹਨਾਂ ਨੇ ਆਪਸ ਵਿੱਚ ਇਹ ਇਲਾਕਾ ਜਿਹੜਾ ਵੰਡਿਆ। ਤੇ ਇਸ ਤੋਂ ਬਾਅਦ 15 ਮਈ 1765 ਈਸਵੀ ਤੱਕ ਸਿੱਖਾਂ ਨੇ ਪੂਰੀ ਤਰ੍ਹਾਂ ਲਾਹੌਰ ਤੇ ਵੀ ਕਬਜ਼ਾ ਕਰ ਲਿਆ ਸੀ। ਤੇ 1766 ਦੇ ਵਿੱਚ ਫਿਰ ਨੌਵੀਂ ਵਾਰ ਅਬਦਾਲੀ ਫਿਰ ਚੜ੍ਹ ਕੇ ਆਇਆ, ਨੌਵੀਂ ਵਾਰ ਹਮਲਾ ਕੀਤਾ, ਜਦੋਂ ਤੱਕ ਸਿੱਖਾਂ ਨੇ ਲਾਹੌਰ ਤੇ ਕਬਜ਼ਾ ਕਰ ਲਿਆ ਸੀ। ਤੇ ਜਿਸ ਵਿੱਚ ਸਿੱਖਾਂ ਨੂੰ ਲਾਹੌਰ ਛੱਡਣਾ ਪਿਆ, ਅਬਦਾਲੀ ਵਾਪਸ ਗਿਆ ਤਾਂ ਸਿੱਖਾਂ ਨੇ ਫਿਰ ਲਾਹੌਰ ਤੇ ਕਬਜ਼ਾ ਕਰ ਲਿਆ ਸੀ। ਅਬਦਾਲੀ ਦੇ ਆਖਰੀ ਜਿਹੜੇ ਦੋਵੇਂ ਹਮਲੇ ਸੀ, ਨੌਵਾਂ ਤੇ 10ਵੀਂ ਵਾਰ, ਇਹ ਬੜੇ ਕਮਜ਼ੋਰ ਸੀਗੇ, ਕਿਉਂਕਿ ਉਹ ਘਬਰਾ ਚੁੱਕਿਆ ਸੀ, ਉਹਦੀ ਫੌਜ ਸਿੱਖਾਂ ਤੋਂ ਡਰਨ ਲੱਗ ਗਈ ਸੀ, ਸਿੰਘਾਂ ਤੋਂ ਡਰਦੀ ਸੀ। ਤੇ ਹੁਣ ਜਿਹੜੇ 10ਵੀਂ ਵਾਰ, ਫਿਰ 11ਵੀਂ ਵਾਰ ਲਗਾਤਾਰ ਜਿਹੜੇ ਹਮਲੇ ਕਰਨ ਵਾਸਤੇ ਆਇਆ ਤੇ ਸਿੱਖਾਂ ਨਾਲ ਬਿਨਾਂ ਲੜਿਆਂ 1769, 1768 ਨੂੰ 10ਵੀਂ ਵਾਰ, 1769 ਨੂੰ 11ਵੀਂ ਵਾਰ ਅਬਦਾਲੀ ਹਮਲਾ ਕਰਨ ਆਇਆ, ਪਰ ਜਿਹਲਮ ਦੇ ਕੋਲੋਂ, ਜਿਹਲਮ ਜਿਹੜਾ ਦਰਿਆ ਹੈ, ਬਿਨਾਂ ਸਿੱਖਾਂ ਦੇ ਨਾਲ ਯੁੱਧ ਕੀਤਿਆਂ ਉਹ ਵਾਪਸ ਚਲਿਆ ਜਾਂਦਾ ਹੈ। ਤੇ ਹੁਣ ਸਾਰੇ ਪੰਜਾਬ ਤੇ ਜਿਹੜਾ ਸਿੱਖਾਂ ਦਾ ਰਾਜ ਉਹ ਆਰੰਭ ਹੋਇਆ। ਸੋ ਆਓ ਆਪਾਂ ਇਸ ਤੋਂ ਬਾਅਦ ਜਿਹੜੀ ਆਰੰਭਤਾ ਹੈ, ਇਹ ਆਪਣੀ ਜਿਹੜੀ ਇੱਕ ਭੂਮਿਕਾ ਕਹਿ ਦਈਏ, ਇੱਕ ਮੁੱਢਲੀ ਜਾਣਕਾਰੀ, ਇਹ ਆਪਾਂ ਹੁਣ ਤੱਕ ਇਹ ਵੀਡੀਓ ਦੇ ਵਿੱਚ ਕਵਰ ਕੀਤੀ ਹੈ। ਅੱਗੇ ਆਪਾਂ ਜਿਹੜੀ ਨਵੀਂ ਵੀਡੀਓ ਦੇ ਵਿੱਚ ਸ਼ੁਰੂ ਕਰਾਂਗੇ, ਉਹ ਪਹਿਲੀ ਮਿਸਲ ਸੁਕਰਚੱਕੀਆ ਤੇ ਉਹਨਾਂ ਦੀ ਵੰਸ਼ਜ ਬਾਰੇ ਦੱਸਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।